ਉਹ ਆ ਕੀ ਕਰੀ ਨੇ ਬਾਈ? ਆਹੀ ਕਰਦੇ ਹੋ?
ਕੁਛ ਨਹੀਂ ਬਾਈ, ਕੁਛ ਨਹੀਂ, ਕੁਛ ਨਹੀਂ, ਅਸੀਂ ਕੁਛ ਨਹੀਂ ਕਰਦੇ।
ਬੈਠ, ਬੈਠ, ਇਹ ਹੁਣ ਵੀਡੀਓ ਬਣਾਵਾਂਗੇ। ਕੀ ਕਰਦਾ ਚਲਾ ਤੂੰ? ਕੀ ਕਰਦਾ?
ਬਾਈ, ਵੀਡੀਓ ਨਾ
ਸਾਲਿਆ ਮੇਰਾ, ਤੁਸੀਂ ਗੰਦ ਸੁੱਖਾ ਮਲੀ ਜਾਂਦੇ ਤੁਸੀਂ ਲੋਕਾਂ ਨੂੰ ਆਹ ਕੁਛ ਸਿਖਾਉਂਦੇ ਹੋ?
ਨਹੀਂ ਬਈ, ਅਸੀਂ ਤਾਂ ਕੁਛ ਨਹੀਂ ਕਰਦੇ ਬਈ।
ਆਹ ਦੇਖੋ ਬਾਈ, ਆਹ ਦੇਖੋ ਜੀ।
ਕੁਛ ਨਹੀਂ ਕੀਤਾ।
ਹਾਂ ਹਾਂ, ਤੁਹਾਨੂੰ ਦੱਸਦਾ, ਆਹ ਸੁੱਖਾ ਮਲੀ ਜਾਂਦੀ ਹੈ ਬਾਈ ਇਹ ਕੁੜੀ।
ਨਹੀਂ ਬਈ, ਅਸੀਂ ਤਾਂ ਵੈਸੇ ਹੀ।
ਆਹੋ, ਦੱਸਦੇ ਤੁਹਾਨੂੰ, ਦੱਸਦੇ ਹਾਂ।
ਵੀਡੀਓ ਨਾ ਬਣਾਓ।
ਪੰਜਾਬ ਦੇ ਬਾਈ ਜੀ ਹਾਲਾਤ ਹੋ ਗਏ, ਅਸੀਂ ਵੀਡੀਓ ਐਵੇਂ ਨਹੀਂ ਬਣਾਉਂਦੇ, ਲੋਕਾਂ ਨੂੰ ਅਸੀਂ ਜਾਗਰੂਕ ਕਰਨ ਵਾਸਤੇ ਵੀਡੀਓ ਬਣਾਉਂਦੇ ਆ। ਦੇਖੋ, ਖੜਾ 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 ਖੜਾ, ਉਹ ਖੜਾ। ਇਹ ਦੇਖੋ ਸਾਲਿਓ, ਗੰਦ ਕੀ ਪਾਇਆ ਤੁਸੀਂ, ਹੈਂ?
ਬਾਈ, ਕੁਛ ਨਹੀਂ ਕਰਦੇ, ਅਸੀਂ ਤਾਂ ਵੈਸੇ ਹੀ ਛਾਵੇਂ ਬੈਠੇ ਸੀਗੇ।
ਆਹੋ, ਖੜ ਜਾ ਇੱਕ ਮਿੰਟ।
ਨਹੀਂ ਤਾਂ ਪਾਣੀ ਚੱਲਦਾ ਤੇ ਪਾਣੀ।
ਕੋਈ ਨਹੀਂ, ਕੋਈ ਨਹੀਂ, ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਖੜ ਜਾ, ਤੁਹਾਨੂੰ ਦੱਸਦੇ ਹਾਂ। ਤੁਹਾਡੇ ਤੋਂ ਡੰਡਾ ਫਿਰਿਆ ਨਾ, ਇਹ ਤਾਂ ਮੰਨੋਗੇ, ਭੱਜ ਕੇ ਮੰਨੋਗੇ। ਖੜ ਜਾ, ਦੱਸ ਓਏ।
ਤੇ ਪਾਣੀ ਪੀਣ ਆਏ ਸੀ ਬਈ ਉਹ।
ਦੱਸ, ਇੱਧਰ, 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 ਇੱਧਰ। ਕੀ ਕਰਦੇ ਹੋ? ਇੱਧਰ, ਇੱਧਰ।
ਪਾਣੀ ਪੀਣ ਆਏ।
ਅੱਛਾ, ਪਾਣੀ ਚੱਲਦਾ ਜੀ।
ਬੰਦਿਆਂ ਵਾਂਗੂ ਦੱਸ ਦਿਓ, ਕਰਦੇ ਕੀ ਹੋ ਤੁਸੀਂ? ਆਹ ਸੁੱਖਾ ਮਲਦੇ ਹੋ?
ਨਹੀਂ ਬਈ, ਆਹ ਦੇਖੋ, ਕੁਛ ਨਹੀਂ।
ਆਹ ਦੇਖੋ ਬਾਈ, ਇਹ ਸੁੱਖਾ ਮਲੀ ਜਾਂਦੇ ਸੀਗੇ, ਆਹ ਨਾਲ ਜਵਾਕ ਹੈ। ਇਹ ਨਹੀਂ ਪਤਾ ਜਵਾਕ ਦਾ ਲੱਗਦਾ ਕੀ ਹੈ ਕਿ ਇਹਦੀ ਜ਼ਿੰਦਗੀ ਖਰਾਬ ਕਰਦੀ ਹੈ। ਉਹ ਤੇਰੀ ਕੀ ਲੱਗਦੀ ਹੈ ਇਹ?
ਮੇਰੀ ਚਾਚੀ।
ਹੈ ਤੇਰਾ ਭਤੀਜਾ ਹੈ?
ਹਾਂਜੀ।
ਆਹ ਦੇਖੋ ਬਾਈ ਜੀ, ਸਗੀ ਚਾਚੀ ਉਹਦੇ ਸਗੇ ਭਤੀਜੇ ਤੋਂ ਸੁੱਖਾ ਮਲਾਈ ਜਾਂਦੀ ਹੈ। ਇਹ ਕੀ ਕਰਦੇ ਹੋ ਮਲ ਕੇ ਬਾਈ, ਇਹ ਦੱਸੋ।
ਤੇ ਬਾਈ, ਤੁਸੀਂ ਵੀਡੀਓ ਨਾ ਬਣਾਓ।
ਮੈਂ ਤੈਨੂੰ ਕਹਿੰਦਾ ਇਹ ਦੱਸ ਵੀ ਤੁਸੀਂ ਇਹ ਜਿਹੜੀ ਚੀਜ਼ ਨੂੰ ਮਲਦੇ ਹੋ।
ਇਹਨੂੰ ਕੀ ਪਤਾ ਬਾਈ, ਅਸੀਂ ਤਾਂ ਪਾਣੀ ਪੀਣ ਆਏ ਸੀ, ਆ ਇੱਥੇ ਕੰਮ ਕਰਦੇ ਸੀਗੇ।
ਪੁੱਤ ਤੂੰ ਦੱਸ, ਝੂਠ ਨਾ ਬੋਲੀ। ਤੇਰੀ ਉਮਰ ਕਿੰਨੀ ਹੈ? ਚੁੱਪ ਕਰ ਜਾ।
16 ਸਾਲ ਦੀ।
ਇਹ ਸੁੱਖਾ ਮਲਦੀ ਸੀ?
ਨਹੀਂ।
ਦੱਸ ਦੇ।
ਮਲਦੀ।
ਹੈਂ?
ਮਲਦੀ ਸੀ।
ਤੇਥੋਂ ਮਲਾਉਂਦੀ ਹੈ ਕਿ ਤੂੰ ਆਪਦੀ ਮਰਜ਼ੀ ਨਾਲ ਆਇਆ?
ਇਹ ਮਲਾਉਂਦੀ ਹੈ।
ਕਹੀਂ ਮਲਾਉਂਦੀ ਹੈ?
ਹਾਂਜੀ।
ਤੇ ਕਿੰਨੇ ਪੈਸੇ ਦਿੰਦੀ ਤੈਨੂੰ ਇਹ ਦਿਨ ਦੇ ਦਿਹਾੜੀ ਦੇ?
2000 ਹੀ।
ਕਿੰਨਾ?
2000।
ਅੱਛਾ, ਤੈਨੂੰ ਤੇ ਕਿੰਨੇ ਕਿੰਨੇ ਦਾ ਵੇਚਦੇ ਹੋ?
ਇਹਨੂੰ ਪਤਾ ਹੀ ਨਹੀਂ ਜੀ ਜਵਾਕ ਨੂੰ, ਮੈਂ ਤੈਨੂੰ 100-200 ਰੁਪਏ ਦੇ ਦਿੰਦੀ ਹਾਂ ਜੀ, ਇਹਨੂੰ ਕੀ ਪਤਾ, ਇਹਨੂੰ ਕੀ ਪੁੱਛਦੇ ਹੋ?
ਨਹੀਂ, 2000 ਦਿੰਦੀ ਹੈ ਕਿ 2000 ਰੁਪਏ ਕਮਾਉਂਦੀ ਹੈ ਇਹ?
2000 ਕਮਾਉਂਦੀ ਹੈ ਜੀ, ਮੈਨੂੰ 200 ਹੀ ਦਿੰਦੀ ਹੈ।
ਤੈਨੂੰ 200 ਦਿੰਦੀ ਹੈ? ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਜਵਾਕ ਨੂੰ ਦੇ ਕੇ 200 ਰੁਪਏ ਤੇ ਸਮਾਨ, ਇਹ ਲੈਣ ਕੌਣ ਆਉਂਦਾ ਇਹ? ਦੱਸੋ।
ਇਹ ਤਾਂ ਅਸੀਂ ਬਈ ਹੁਣ ਜੇ ਤੁਸੀਂ ਚੱਲ ਛਾਪਾ ਮਾਰ ਹੀ ਲਿਆ ਤਾਂ ਦੱਸ ਦਿੰਨੇ ਆ।
ਦੱਸ, ਦੱਸ, ਬੋਲ, ਬੋਲ, ਬੋਲ।
ਇਹ ਅਸੀਂ ਮਲ ਕੇ ਇਹਨੂੰ ਲਾ ਲੈਂਦੇ ਆ ਬਈ।
ਹਾਂ, ਹਾਂ।
ਗੋਲੀਆਂ ਬਣਾ ਲੈਂਦੇ ਆਗੇ।
ਹੱਥ ਦਿਖਾ।
ਹੁਣ ਤਾਂ ਹੈ ਨਹੀਂ ਬਾਈ, ਤੁਸੀਂ ਉਹਦੀ ਆਪ ਆ ਗਏ।
ਅੱਛਾ, ਗੋਲੀ ਬਣਾ ਕੇ ਫੇਰ ਬਾਈ ਇਹਦਾ ਕੀ ਕਰਦੇ ਹੋ?
ਇਹਨੂੰ ਵੇਚਦੇ ਆ ਅਸੀਂ, ਪੁੜੀਆਂ ਚ ਪਾ ਲੈਂਦੇ ਆ, 500 ਦੀ ਪੁੜੀ, 1000 ਦੀ, 200 ਦੀ, 400 ਦੀ, ਛੋਟੀਆਂ ਛੋਟੀਆਂ ਪੁੜੀਆਂ ਬਣਾ ਲੈਂਦੇ।
ਦੇਖੋ ਬਾਈ ਜੀ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ। ਅੱਜ ਨਿੱਕਾ ਜਿਹਾ ਜਵਾਕ ਹੈ, 16 ਸਾਲ ਦੀ ਇਹਦੀ ਉਮਰ ਹੈ, ਇਹਦੀ ਸਗੀ ਮਾਸੀ ਹੈ, ਇਹ ਤੋਂ ਆਹ ਕੰਮ ਕਰਵਾਉਂਦੀ ਹੈ। ਇਹ ਕੰਮਾਂ ਦੇ ਵਿੱਚ ਤੁਸੀਂ ਦੇਖੋ ਵੀ ਪਤਾ ਨਹੀਂ ਕਿੰਨੇ ਕੁ ਘਰ ਪੱਟੇ ਗਏ ਇਹ ਤੋਂ ਪਹਿਲਾਂ। ਪੰਜਾਬ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ ਇਹੋ ਜਿਹੇ ਲੋਕਾਂ ਤੇ। ਤੇ ਆਹ ਤੁਸੀਂ ਦੇਖ ਰਹੇ ਹੋ ਸੂਏ ਦੇ ਜਿਹੜਾ ਆਹ ਖਤਾਨ ਹੈ, ਸੂਏ ਦੇ ਖਤਾਨਾਂ ਦੇ ਇੱਥੇ ਬਾਈ ਸੁੱਖਾ ਬੀਜਿਆ ਹੋਇਆ ਹੈ। ਪਹਿਲੀ ਗੱਲ ਪਿੰਡ ਵਾਲੇ ਵੀਰਾਂ ਨੂੰ ਇਹ ਬੇਨਤੀ ਹੈ, ਜਿੱਥੇ ਵੀ ਇਹ ਸੁੱਖੇ ਦੀ ਜੜੀ ਬੂਟੀ ਤੁਹਾਨੂੰ ਲੱਗਦੀ ਹੈ, ਇਹਨੂੰ ਤੁਸੀਂ ਪੱਟੋ ਜਾਂ ਇਹਦੇ ਸਪਰੇਅ ਮਾਰੋ ਤਾਂ ਕਿ ਲੋਕਾਂ ਦਾ ਫਾਇਦਾ ਹੋ ਸਕੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ? ਇੱਧਰ ਆ, ਇੱਧਰ ਆਓ, ਇੱਧਰ ਆਓ।
ਇੱਧਰ ਆ ਜਾ।
ਪਹਿਲਾਂ ਤਾਂ ਆਪ ਪੀਂਦੇ ਸੀਗੇ ਬਾਈ ਸਾਡੇ ਘਰ ਦੇ।
ਗਾਹਾਂ ਆ ਜਾ। ਅੱਛਾ।
ਤੇ ਉਹ ਮੈਂ ਮੁਰ ਗਿਆ, ਹੁਣ ਮੈਂ ਤਾਂ ਬਸ ਟਾਈਮ ਪਾਸ ਕਰਦੀ ਆ, ਥੋੜਾ ਮੋਟਾ ਵੇਚ ਦਿੰਦੀ ਆ ਲਾ ਕੇ।
ਨਹੀਂ ਨਹੀਂ, ਤੇ ਚੱਜ ਦਾ ਕੰਮ ਕਰ, ਟਾਈਮ ਪਾਸ ਕਰ ਲਾ ਤੂੰ। ਆ ਇੱਧਰ, ਇੱਧਰ ਆ, ਆ ਤਾਂ ਆ ਜਾ।
ਚੱਜ ਦਾ ਕੰਮ ਕੀ ਹੈ ਬਈ, ਹੋਰ ਕੀ ਕੰਮ ਹੁੰਦੇ ਚੱਜ ਦਾ?
ਉੱਥੇ ਖੜ ਤੂੰ, ਉੱਥੇ ਖੜ।
ਕਿਸੇ ਤੋਂ ਬੇਇੱਜ਼ਤੀ ਕਰਾਉਣ ਨਾਲੋਂ ਤਾਂ ਠੀਕ ਹੀ ਹੈ ਬਈ ਆਪਦਾ ਕੰਮ।
ਅੱਛਾ, ਇਹ ਆਪਦਾ ਕੰਮ ਹੈ?
ਹਾਂ।
ਤੂੰ ਇਹਨੂੰ ਬਿਜ਼ਨਸ ਸਮਝਦੀ ਹੈ?
ਜਦੋਂ ਕਿਸੇ ਦਾ ਟਾਈਮ ਪਾਸ ਹੁੰਦਾ, ਬਿਜ਼ਨਸ ਹੀ ਆ ਬਈ।
ਤੈਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ, ਕਿੰਨਾ ਟਾਈਮ ਹੋ ਗਿਆ ਤੇ ਕਿੰਨਾ ਪੈਸਾ ਕਮਾਇਆ ਹੈ? ਕਿੰਨੇ ਸਾਲ ਹੋ ਗਏ ਤੈਨੂੰ?
ਸਾਲ ਕੀ ਹੋਇਆ ਬਈ ਮੇਰੇ ਘਰ ਵਾਲੇ ਗਏ ਨੂੰ।
ਸਾਲ 'ਚ ਕਿੰਨਾ ਪੈਸਾ ਕਮਾਇਆ, ਸਹੀ ਸੀ ਦੱਸ।
ਬਸ ਡੇਲੀ ਦਾ 3-4 ਹਜ਼ਾਰ ਰੁਪਏ ਵੱਟ ਲੈਂਦੀ ਹੈਗੀ।
3-4 ਹਜ਼ਾਰ ਰੁਪਈਆ?
ਹਾਂ ਬਈ।
ਮਤਲਬ 1,20,000 ਰੁਪਈਆ ਤੇਰਾ ਮਹੀਨੇ ਦਾ ਹੋ ਗਿਆ।
ਹਾਂ, 5000 ਹੋ ਜਾਂਦਾ ਇੱਕ ਦਿਨ ਦਾ ਜੀ।
ਹੈ 5000?
ਹਾਂਜੀ।
1.5 ਲੱਖ ਰੁਪਈਆ ਤੇਰਾ ਹੋ ਗਿਆ ਇੱਕ ਮਹੀਨੇ ਦਾ, ਠੀਕ ਹੈ। ਹੁਣ ਤੱਕ ਕੀ ਕੀ ਪ੍ਰਾਪਰਟੀ 'ਚ ਕੀ ਕੀ ਹੈ?
ਪ੍ਰਾਪਰਟੀ 'ਚ ਤਾਂ
ਜਗ੍ਹਾ ਕੀ ਲਈ ਹੋਈ ਹੈ, ਦੱਸ।
ਐਡਾ ਵੱਡਾ ਬਿਜ਼ਨਸ ਨਹੀਂ ਹੈਗਾ ਬਾਈ ਇਹ।
ਹਾਂ।
ਇਹ ਤਾਂ ਬਸ ਆਮ ਘਰ ਦਾ ਖਰਚਾ।
ਕਮਾਲ ਕਰੀ ਨੇ ਤੂੰ ਬਿਜ਼ਨਸ ਦੀ। 5000 ਰੁਪਏ ਦਿਹਾੜੀ ਹੋ ਗਈ, 1.5 ਲੱਖ ਰੁਪਈਆ ਹੋ ਗਿਆ ਤੇ ਮਹੀਨੇ ਦਾ, ਹਜੇ ਬਿਜ਼ਨਸ ਨਹੀਂ। ਦੱਸ ਪਤਾ ਤੇਰੇ ਕੋਲ ਕੀ ਕੀ ਪ੍ਰਾਪਰਟੀ ਕੀ ਕੀ ਹੈ?
ਇਹਨੂੰ ਵੀ ਦਿੰਨੀ ਆ ਜੀ ਮੈਂ ਪੈਸੇ, ਇਹਨੂੰ ਵੀ ਦਿੰਨੀ।
ਕੋਈ ਨਹੀਂ, ਕੋਈ ਨਹੀਂ, ਤੂੰ 200 ਰੁਪਏ ਦਿੰਦੀ ਹੈ।
ਇਹ ਇਹ ਕੋਠੀ ਹੈ ਜੀ ਇੱਕ ਤਾਂ।
ਕੀ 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 ਹੈ ਤੇਰੇ ਕੋਲ ਪ੍ਰਾਪਰਟੀ 'ਚ? ਕਿੰਨੇ ਦੀ ਕੋਠੀ ਤੇ ਕਿੰਨੇ ਪੈਸੇ ਲਾਏ ਹੈਗੇ?
ਮਹਿੰਗੀ ਕੋਠੀ ਹੈ ਜੀ ਬਾਹਲੀ, ਦੇਖਣ 'ਚ ਪੰਜ ਹੋਣਗੀ, ਹੋ ਗਈ 15-20 ਲੱਖ ਦੀ ਕੋਠੀ ਆਰਾਮ।
20 ਲੱਖ ਦੀ ਕੋਠੀ। ਤੇ ਜ਼ਮੀਨ ਕਿੰਨੀ ਹੈ? ਜ਼ਮੀਨ ਕਿੰਨੀ ਬਣਾਈ ਇਹਨੇ?
ਜ਼ਮੀਨ ਇਹਨੇ ਬਣਾ ਲਈ 10-15 ਕਿੱਲੇ।
10-15 ਕਿੱਲੇ ਜ਼ਮੀਨ।
ਹਾਂਜੀ।
ਠੀਕ ਹੈ। ਤੇ ਇਹ ਸਾਲ ਕਹਿੰਦੀ ਹੈ, ਝੂਠ ਨਾ ਬੋਲੀ, ਕਿੰਨੇ ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ? ਝੂਠ ਨਾ ਬੋਲੀ ਸੱਚੀ।
ਇਹਨੂੰ ਹੋ ਗਈ 10-15 ਸਾਲ।
ਦੱਸ ਬਾਈ।
ਉਹੀ ਜਵਾਕ ਨੂੰ ਡਰਾ ਡਰਾ ਕੇ ਪੁੱਛਿਆ ਨੇ ਬਈ ਇਹਨੂੰ।
ਜਵਾਕ ਨੂੰ ਤੈਨੂੰ ਕਿੰਨੇ ਚਿਰ ਹੋ ਗਏ ਨਾਲ ਇਹਦੇ ਕੰਮ ਕਰਦੇ ਨੂੰ?
ਮੈਨੂੰ 5 ਸਾਲ ਹੀ ਹੋਏ।
ਇਹ ਤਾਂ ਮੈਂ ਤਾਂ ਅੱਜ ਹੀ ਲਿਆਂਦਾ ਬਈ ਇਹ ਜੀ।
ਇੱਕ ਮਿੰਟ, ਬੋਲਣਾ ਬਾਈ, ਬੋਲਣਾ। ਕਿੰਨੇ?
5 ਸਾਲ ਹੋਏ ਜੀ।
5 ਸਾਲ ਦਾ ਜਵਾਕ ਨੂੰ ਹੋ ਗਏ ਤੈਨੂੰ?
ਅੱਜ ਹੀ ਲਿਆਂਦਾ ਵੀਰੇ, ਇਹਨੂੰ ਕੀ ਪਤਾ, ਇਹ ਡਰਦਾ ਕਹੀ ਜਾਂਦਾ।
ਹੈ 11 ਸਾਲ ਦੀ ਉਹਦੀ ਉਮਰ ਸੀਗੀ ਜਦੋਂ ਤੈਨੂੰ ਜਵਾਕ ਨੂੰ, ਤੇਰੀ ਉਮਰ 11 ਸਾਲ ਦੀ ਸੀ ਪੁੱਤ ਜਦੋਂ ਤੂੰ ਕੰਮ, 11 ਸਾਲ ਦੀ ਉਮਰ ਸੀ ਜਦੋਂ ਤੈਨੂੰ ਨਾਲ ਲਾ ਲਿਆ ਸੀਗਾ।
ਇਹ ਸਾਨੂੰ ਡਰਦਾ ਕਹੀ ਜਾਂਦਾ।
ਇਹਦੇ ਬੱਚੇ ਕਿੰਨੇ ਆ ਆਪਦੇ?
ਦੋ ਜੀ।
ਦੋ ਬੱਚੇ ਆ, ਸਹੀ ਹੈ ਨਾ ਇਹ?
ਹਾਂ ਬਈ ਹਾਂ।
ਤੇ ਫਿਰ ਤੂੰ ਆਪਦੇ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੀ ਬਾਈ?
ਪੜ੍ਹਦੇ ਆ ਜੀ ਉਹ ਵਧੀਆ ਚੰਗੇ ਸਕੂਲ 'ਚ।
ਤੇ ਪੜ੍ਹਦੇ ਤੂੰ ਇਹਨੂੰ ਜਵਾਕ ਦੀ ਜੱਕੜਾਂ ਪੱਟੀ ਜਾਂਦੀ ਹੈ ਤੂੰ।
ਇਹਨੂੰ ਪੈਸਿਆਂ ਦਾ ਲਾਲਚ ਆ ਜੀ, ਆ ਜਾਂਦਾ ਗਾ।
ਨਹੀਂ ਨਹੀਂ ਪੈਸੇ ਨਹੀਂ ਨਹੀਂ ਪੈਸੇ ਦਾ ਲਾਲਚ ਹੈ। ਤੈਨੂੰ ਧੱਕੇ ਨਾਲ ਲਿਆਉਂਦੀ ਹੈ ਕਿ ਤੂੰ ਆਪਦੀ ਮਰਜ਼ੀ ਨਾਲ ਆਉਣਾ ਬੇਟਾ?
ਧੱਕੇ ਨਾਲ ਲਿਆਉਂਦੀ ਜੀ।
ਤੇ ਫੇਰ ਦੱਸ, ਜੇ ਤੈਨੂੰ ਲੱਗਦਾ ਵੀ ਜਵਾਕ ਨੂੰ ਲੋੜ ਹੈ ਪੜ੍ਹਾਈ ਦੀ, ਫਿਰ ਤੂੰ 200 ਰੁਪਇਆ ਊਂ ਦੇ ਦਿਆ ਕਰ। ਉਹ ਤੋਂ ਤੂੰ ਆਹ ਕੰਮ ਕਰਾਉਣੇ ਆ।
ਮੈਂ ਵੀ ਜਵਾਕ ਪਾਲਣੇ ਆ ਬਾਈ ਆਪਦੇ, ਮੈਂ ਵੀ ਪੜਾਉਣੇ ਨੇ ਜਵਾਕ ਆਪਦੇ।
ਅੱਛਾ, ਜਵਾਕ ਤੂੰ ਨਸ਼ਾ ਵੇਚ ਕੇ ਪਾਲਣੇ ਆ। ਹੋਰ ਕੋਈ ਨਸ਼ਾ ਹੋਰ ਵੀ ਵੇਚਦੀ ਹੈ?
ਹੋਰ ਚਿੱਟਾ ਵੀ ਵੇਚਦੀ।
ਹੈ?
ਚਿੱਟਾ ਵੀ ਵੇਚਦੀ।
ਦੇਖ ਲਾ, ਆ ਦੇਖੋ ਜੀ, ਇਹ ਕਹਿੰਦੀ ਬਾਈ, ਇੱਕ ਮਿੰਟ ਬੋਲਣਾ ਬਾਈ।
ਨਹੀਂ ਬਈ, ਇਹਨੂੰ ਕੀ ਪਤਾ ਜਵਾਕ ਨੂੰ ਬਈ, ਇਹਨੂੰ ਕੀ ਪਤਾ ਬਈ, ਉਹੀ ਤੁਸੀਂ ਡਰਾ ਡਰਾ ਕੇ
ਚਿੱਟਾ ਹੀ ਵੇਚਦੀ ਹੈ।
ਹਾਂਜੀ।
ਜਵਾਕ ਤੋਂ ਉਹ ਕਰਵਾਈ ਜਾਂਦੇ ਹੋਗੇ।
ਤੂੰ ਐ ਕਰ, ਤੂੰ ਦੋ ਬੱਚੇ ਜੱਗੋਂ ਖੱਟੇ ਤੂੰ ਸਹੁੰ ਖਾਇਆ ਜੇ ਚਿੱਟਾ ਨਹੀਂ ਵੇਚਦੀ।
ਲੈ ਮੈਂ ਕੋ ਸੌ ਖਾਵਾਂ ਵੀਰੇ, ਤੁਸੀਂ ਉਹੀ ਮਗਰ ਪੈ ਗਏ।
ਫਿਰ ਬਾਈ ਉਹ ਜਵਾਕ ਝੂਠ ਬੋਲੀ ਜਾਂਦਾ।
ਨਾ ਤੁਸੀਂ ਕੌਣ ਹੁੰਦੇ ਸਾਨੂੰ ਹਟਾਉਣ ਵਾਲੇ? ਸਾਡੇ ਖੇਤ ਨੇ।
ਚੱਲ ਫਿਰ ਮਲ ਤੂੰ ਹੁਣ, ਹੁਣ ਮਲ, ਹੁਣ ਮਲ, ਮਲ।
ਤੂੰ ਇੱਥੇ ਕੀ ਕਰਨ?
ਤੂੰ ਹੁਣ ਦੁਬਾਰੇ ਮਲ, ਤੂੰ ਮਲ, ਦੁਬਾਰੇ ਮਲ।
ਸਾਡੀ ਮਰਜ਼ੀ ਹੈ ਬਈ, ਅਸੀਂ ਕੁਛ ਮਰਜ਼ੀ ਕਰੀਏ, ਸਾਡੀ ਨਿੱਜੀ ਜ਼ਿੰਦਗੀ ਹੈ।
ਉਹ ਤੂੰ ਇੱਧਰ ਆ, ਇੱਧਰ ਆ ਤੂੰ।
ਤੁਸੀਂ ਕੌਣ ਹੋ ਸਾਨੂੰ ਹਟਾਉਣ ਵਾਲੇ?
ਤੂੰ ਆਦੇ ਘਰੇ ਫੋਨ ਲਾ ਲੈ। ਆ ਗੱਲ ਮੈਂ ਤੇਰੀ ਗੱਲ ਕਰਨਾ, ਖੜ ਜਾ, ਇੱਧਰ ਇੱਧਰ ਆ।
ਫੋਨ ਨਾ ਲਾਈ ਓਏ ਤੂੰ, ਫੋਨ ਨਾ ਲਾਈ, ਤੈਨੂੰ ਮੈਂ ਪੈਸੇ ਦਿੰਨੀ ਆ 200 ਰੁਪਈਆ।
ਹੈਲੋ। ਹੈਲੋ, ਤੇਰਾ ਨਾਂ ਕੀ ਪਤਾ?
ਮੇਰਾ ਨਾਂ ਜੀ ਕਰਨ।
ਹੈਲੋ, ਹਾਂਜੀ ਹਾਂਜੀ, ਕਰਨ ਦੇ ਘਰੋਂ ਬੋਲਦੇ ਹੋ ਬਾਈ? ਹਾਂਜੀ ਹਾਂਜੀ ਹਾਂਜੀ। ਆ ਬਾਈ ਕਰਮਜੀਤ ਕੌਰ ਦੀ ਨਾਂ ਦੀ ਥੋੜੀ ਇਹ ਪਤਾ ਨਹੀਂ ਤੁਹਾਡੀ ਕੀ ਲੱਗਦੀ ਹੈ ਕਿ ਹਾਂ ਹਾਂ ਤੁਹਾਡੀ ਭਰਜਾਈ। ਇਹ ਤੁਹਾਡੇ ਜਵਾਕ ਤੋਂ ਬਾਈ ਸੁੱਖਾ ਮਿਲਾ ਰਹੀ ਸੀਗੀ, ਇੱਥੇ ਪਹੁੰਚੋ ਬਾਈ, ਅਸੀਂ ਫੜ ਲਈ। ਹਾਂ, ਇਹ ਕਹਿੰਦੀ ਮੈਂ ਮੁੰਡੇ ਨੂੰ ਕਿ 200 ਰੁਪਏ ਦਿਹਾੜੀ ਤੇ ਲਿਆਉਣੀ ਹੈ।
ਉਹੀ ਫੋਨ ਲਾਈ ਜਾਂਦੇ ਬਾਈ ਤੁਸੀਂ।
ਬਾਈ ਇੱਕ ਮਿੰਟ ਖੜ ਜਾ, ਤੂੰ ਖੜ ਜਾ, ਇੱਕ ਮਿੰਟ ਖੜ ਜਾ। ਹੈਲੋ, ਆ ਗੱਲ ਕਰ ਜਵਾਕ ਨਾਲ, ਆ ਗੱਲ ਕਰ ਪੁੱਤ, ਗੱਲ ਕਰ,
ਪੈਸੇ ਦਿੰਨੀ ਆ ਇਹਨੂੰ ਬਾਈ ਮੈਂ, ਫ੍ਰੀ ਚ ਥੋੜੀ ਲਿਆਉਣੀ ਆ।
ਹੈਲੋ।
ਉੱਚੀ ਬੋਲ।
ਹਾਂਜੀ, ਇੱਥੇ ਆਇਓ ਜੀ, ਮੈਂ ਸੂਏ ਕੋਲੇ ਆ ਜਾਓ ਇੱਥੇ। ਹਾਂਜੀ। ਠੀਕ ਹੈ।
ਪਾਣੀ ਪੀਂਦੇ ਸੀ ਤੂੰ ਬਾਈ, ਸਾਨੂੰ ਲਿਖ ਕੇ ਲਾਈ ਜਾਂਦਾ ਗਾ।
ਬਾਈ ਆ ਪਾਣੀ ਆ ਸੁੱਖਾ ਮਲੀ ਜਾਂਦੇ ਸ਼ਰੇਆਮ ਤੁਸੀਂ। ਹੁਣ ਤੁਸੀਂ ਤੂੰ ਆ ਜਵਾਕ ਦੀ ਜ਼ਿੰਦਗੀ ਬਰਬਾਦ ਕਰੀ ਜਾਂਦੀ ਹੈ ਤੂੰ, ਠੀਕ ਹੈ?
ਅਸੀਂ ਤਾਂ ਕੋਈ ਨਹੀਂ ਕਰਦੇ ਬਈ, ਜਵਾਕ ਆਪ ਆਉਂਦੇ ਆ ਨਾਲ, 200 ਰੁਪਏ ਲੈਂਦਾ ਜਵਾਕ।
ਹੁਣ ਤੂੰ ਹੁਣ ਇੱਧਰ ਆ ਪੁੱਤ, ਬੱਚਾ ਬੱਚਾ ਨਹੀਂ, ਤੂੰ ਇੱਕ ਮਿੰਟ ਬੇਟੇ, 5 ਸਾਲ ਤੈਨੂੰ ਇਹਦੇ ਨਾਲ ਹੋ ਗਏ, ਤੂੰ ਅੱਜ ਤੱਕ ਘਰੇ ਦੱਸਿਆ ਕਿ ਨਹੀਂ ਦੱਸਿਆ ਸੀਗਾ?
ਹਾਂਜੀ। ਨਹੀਂ ਦੱਸਿਆ ਜੀ।
ਫਿਰ ਬਾਈ ਤੇਰਾ ਹੱਕ ਨਹੀਂ ਬਣਦਾ ਵੀ ਇਹ ਜਵਾਕ ਦੀ ਤੂੰ ਜ਼ਿੰਦਗੀ ਖਰਾਬ ਕਰੀ ਜਾਂਦੀ ਹੈ?
ਇਹਨਾਂ ਨੇ ਕਿਹਾ ਸੀ ਦੱਸਣਾ ਨਹੀਂ।
ਫੇਰ ਬਲੈਕਮੇਲ ਕਰਦੀ ਸੀ ਤੈਨੂੰ?
ਹਾਂਜੀ।
ਦੱਸ, ਤੂੰ ਜਵਾਕ ਨੂੰ ਬਲੈਕਮੇਲ ਕਰਦੀ ਸੀ ਤੇ ਫੋਟੋਆਂ ਖਿੱਚੀਆਂ ਹੋਈਆਂ, ਜੇ ਦੱਸਿਆ ਤਾਂ ਮੈਂ ਤੇਰੇ ਬੋਲ।
ਬਈ ਮੈਨੂੰ ਐ ਹੋ ਜਾਂਦਾ ਚੱਲ ਮੇਰੇ ਨਾਲ ਕੰਮ ਕਰਾਈ ਜਾਂਦਾ, ਕੁਛ ਖਾ ਪੀ ਲੂਗਾ ਜਵਾਕ, ਮੈਂ 200 ਰੁਪਏ ਦੇ ਦਿੰਨੀ ਆ ਇਹਨੂੰ।
ਨਹੀਂ, ਤੂੰ ਤਾਂ ਕਮਾਉਣੀ ਹੈ 5000 ਰੁਪਈਆ, ਤੈਨੂੰ ਤਾਂ ਬਚ ਗਿਆ 4800 ਰੁਪਈਆ, ਤੇ ਇਹਨੂੰ ਤੂੰ ਦਿੰਦੀ ਹੈ ਜਵਾਕ ਨੂੰ 200 ਰੁਪਈਆ,
ਇਹਦਾ ਕਿਹੜਾ ਖਰਚਾ ਹੈਗਾ ਬਈ ਕੋਈ?
ਤੇ ਤੇਰਾ ਖਰਚਾ ਕੀ ਹੈ?
ਮੇਰੇ ਜਵਾਕ ਪੜ੍ਹਦੇ ਆ ਬਈ, ਘਰ ਦਾ ਸਾਰਾ ਤੁਹਾਨੂੰ ਪਤਾ ਹੀ ਹੈ ਕਿੰਨੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਘਰ ਵਾਲਾ ਨਹੀਂ ਹੈਗਾ ਬਈ।
ਨਹੀਂ ਬਾਈ, ਜੇ ਤੇਰੇ ਘਰ ਵਾਲਾ ਹੈ ਨਹੀਂ ਤਾਂ ਇਹਦਾ ਮਤਲਬ ਤੂੰ ਲੋਕਾਂ ਨਾਲ ਠੱਗੀਆਂ ਤਾਂ ਨਹੀਂ ਮਾਰਨੀਆਂ, ਲੋਕਾਂ ਦਾ ਘਰ ਤਾਂ ਨਹੀਂ ਖਰਾਬ ਕਰਨੇ।
ਮੈਂ ਕਿਸੇ ਦਾ ਘਰ ਨਹੀਂ ਖਰਾਬ ਕਰਦੀ ਬਾਈ ਜੀ, ਆਪ ਆਉਂਦੇ ਆ ਜਿਹਨੂੰ ਨਸ਼ੇ ਦੀ ਲਤ ਲੱਗੀ ਹੁੰਦੀ ਹੈ, ਜਿਹਨੂੰ ਤੋੜ ਲੱਗਦੀ ਆ, ਆਪ ਖੁਦ ਆਉਂਦੇ ਆ ਲੈਣ ਉਹ ਨਸ਼ਾ।
ਦੇਖ ਬਾਈ, ਤੂੰ ਹੈਗੀ ਹੈ ਸ਼ਰੇਆਮ ਕਸੂਰਵਾਰ, ਜਵਾਕ ਦਾ ਤੂੰ ਵੇਖ ਲੈ ਐਡੀ ਵੱਡੀ ਘਿਨਾਉਣੀ ਹਰਕਤ ਕਰੀ ਜਾਂਦੀ ਹੈ।
ਬਈ ਮੈਂ ਕਿਸੇ ਨੂੰ ਘਰੋਂ ਨਹੀਂ ਸੱਦ ਕੇ ਲਿਆਉਂਦੀ।
ਤੇ ਉਹ ਕਹਿੰਦਾ ਮੈਨੂੰ ਵੀ ਬਲੈਕਮੇਲ ਕਰੀ ਜਾਂਦੀ ਹੈ, ਕਹਿੰਦਾ ਵੀ ਮੈਨੂੰ ਬਾਈ ਸਾਰੇ ਬਲੈਕਮੇਲ ਕਰਦੇ ਨੂੰ ਇੰਨਾ ਚਿਰ ਹੋ ਗਿਆ।
ਚਲ ਉਹ ਤਾਂ ਮੈਂ ਮੰਨਦੀ ਆ ਭਰਾ ਜੀ ਵੀ ਚਲ ਮੈਂ ਉਹਨੂੰ ਲੈ ਆਉਣੀ ਆ 200 ਰੁਪਏ ਤੇ, ਹੁਣ ਜਿਹੜੇ ਸਾਥੋਂ ਲੈਣ ਆਉਂਦੇ ਆ ਸੁੱਖਾ ਮਿਲਿਆ ਹੋਇਆ ਉਹ ਵੀਰੇ
ਤੂੰ ਬਾਈ ਆਪਦਾ ਜਵਾਕ ਕਿਉਂ ਨਹੀਂ ਲਾਉਂਦੀ 200 ਤੇ? ਉਹੀ 200 ਤੂੰ ਆਪਦੇ ਜਵਾਕ ਨੂੰ ਦੇ ਦਿਆ ਕਰ, ਜਵਾਕ ਤੋਂ ਮਿਲਾਇਆ ਕਰ।
ਉਹਨਾਂ ਦੀ ਜ਼ਿੰਦਗੀ ਮੈਂ ਕਿਉਂ ਖਰਾਬ ਕਰਾਂ ਬਈ, ਉਹਨਾਂ ਨੂੰ ਕਿਉਂ ਲਾਵਾਂ? ਜਿਹੜੇ ਲੱਗੇ ਹੋਏ ਆ ਉਹ ਤਾਂ ਹੁਣ ਲੱਗੇ ਹੀ ਹੋਏ ਨੇ।
ਅੱਛਾ ਅੱਛਾ, ਵੀ ਆਪਦੇ ਜਵਾਕ ਦੀ ਜ਼ਿੰਦਗੀ ਖਰਾਬ ਹੁੰਦੀ ਹੈ ਤੇ ਇਹਦੀ ਜ਼ਿੰਦਗੀ ਜਿਹੜੀ ਤੂੰ ਉਹ ਖਰਾਬ ਨਹੀਂ, ਉਹ ਮਤਲਬ ਊਈਂ ਆਪਦਾ ਜਵਾਕ ਦਾ ਸੋਨਾ ਹੈ ਤੇਰਾ, ਤੇ ਜੇ ਦੂਜੇ ਦਾ ਜਵਾਕ ਮਿੱਟੀ ਹੈ, ਹੈਂ?
ਇਹ ਨਾ ਆਵੇ ਬਈ, ਫਿਰ ਮੈਂ 200 ਰੁਪਏ ਦਿੰਨੀ ਆ ਇਹਨੂੰ।
ਤੇ ਤੂੰ ਇਹਨੂੰ ਮੋੜ ਨਹੀਂ ਸਕਦੀ? ਤੂੰ ਮੋੜ ਵੀ ਸਕਦੀ ਇਹਨੂੰ।
ਇਹ ਆਪ ਵੀ ਕਹਿ ਸਕਦਾ ਬਈ ਵੀ ਮੈਂ ਜਾਂਦਾ ਨੀਗਾ।
ਇਹ ਫਿਰ ਤੈਨੂੰ ਧੱਕੇ ਨਾਲ ਲਿਆਉਂਦੀ ਹੈ ਕਿ ਤੂੰ ਮਤਲਬ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਮੈਂ ਨਹੀਂ ਜਾਂਦਾ?
ਮੈਂ ਕਿਹਾ ਕਹਿਣਾ ਹੁੰਦਾ ਜੀ ਵੀ ਮੈਂ ਨਹੀਂ ਜਾਂਦਾ। ਇਹ ਕਹਿੰਦੀ ਮੈਂ ਤੇਰੇ ਘਰੇ ਦੱਸੂਗੀ, ਤੂੰ ਇਕੱਲਾ ਸੁੱਖਾ ਰਗੜਦਾ।
ਬਲੈਕਮੇਲ ਕਰਦੀ ਹੈ। ਆ ਦੱਸ ਹੁਣ ਆ ਜਵਾਕ ਨਾਲ ਬਾਈ, ਇਹ ਕਹਿੰਦੀ, ਇਹ ਮੁੰਡਾ ਕਹਿੰਦਾ ਮੈਨੂੰ ਕਰਦੀ ਹੈ ਬਲੈਕਮੇਲ, ਵੀ ਮੈਂ ਬਹੁਤ ਇਹਨੂੰ ਕੋਸ਼ਿਸ਼ ਕੀਤੀ ਰੋਕਣ ਦੀ, ਠੀਕ ਹੈ, ਤੇ ਇਹ ਕਹਿੰਦਾ ਵੀ ਜੇ ਮੈਂ ਜਵਾਬ ਦਿੰਦਾ ਤਾਂ ਮੈਨੂੰ ਬਲੈਕਮੇਲ ਕਰਦੀ ਹੈ ਵੀ ਤੇਰੇ ਘਰੇ ਦੱਸੂ ਤੇਰੀਆਂ ਕਰਤੂਤਾਂ, ਠੀਕ ਹੈ। ਇਹ ਸ਼ੁਕਰ ਤੂੰ ਬੇਟਾ ਨਸ਼ਾ ਕਰਦਾ ਤਾਂ ਨਹੀਂ ਨਾ?
ਨਹੀਂ।
ਪੱਕੀ ਗੱਲ ਹੈ?
ਪੱਕੀ ਗੱਲ।
ਸਹੁੰ ਖਾਨਾ?
ਸਹੁੰ ਲੱਗੇ ਜੀ ਉਹਨਾਂ
ਜੇ ਅਸੀਂ ਤੇਰੀ ਡਾਕਟਰੀ ਕਰਾਉਣੀ ਹੋਵੇ ਤਾਂ ਇਹ ਪੱਕੀ ਗੱਲ ਹੈ ਤੂੰ?
ਕਰਾ ਹਾਂਜੀ।
ਬਈ ਉਹੀ ਡਰਾ ਡਰਾ ਜਵਾਕ ਨੂੰ ਮਨਾਈ ਜਾਂਦਾ।
ਬਾਈ ਇੱਕ ਮਿੰਟ ਖੜ ਜਾ।
ਮੈਂ ਕੋਈ ਐਡੀ ਕਮਲੀ ਤਾਂ ਨਹੀਂ, ਜਵਾਕ ਨੂੰ ਨਸ਼ੇ ਤੇ ਨਹੀਂ ਫਿਰ ਇਹਨੂੰ ਥੋੜੀ ਖਵਾਉਣੀ ਆ ਬਈ ਮੈਂ ਕੁਛ।
ਨਹੀਂ ਨਹੀਂ, ਉਹ ਜਵਾਕ ਮੰਨੀ ਜਾਂਦਾ ਬਾਈ, ਉਹ ਜਵਾਕ ਮੰਨੀ ਜਾਂਦਾ, ਉਹ ਕਹਿੰਦੀ ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਦਾ। ਖਵਾਉਂਦੀ ਨਹੀਂ ਤੂੰ ਬਾਈ ਇਹਨੂੰ, ਮਲਾਈ ਤਾਂ ਜਾਨੀ ਹੈ ਨਾ। ਜਵਾਕ ਦੇ ਹੱਥ ਕਿਵੇਂ ਸੁੱਕਿਆ ਪਿਆ ਉਹ ਜਵਾਕ ਉਹ।
ਹਾਂ ਬਈ ਇਹ ਸੱਚ ਹੈ, ਇਹ ਸੱਚ ਹੈ ਬਈ। ਹਾਂ
ਫੇਰ ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਆਪਦੇ ਚਾਰ ਪੈਸਿਆਂ ਦੀ ਖਾਤਰ ਤੂੰ ਇਹ ਦੱਸ ਵੀ ਤੂੰ ਕਿਵੇਂ ਲੱਗੀ ਹੈ? ਤੈਨੂੰ ਕਿਸੇ ਬੰਦੇ ਨੇ ਲਾਇਆ ਸੀਗਾ? ਤੂੰ ਕਿੰਨੇ ਪੈਸਿਆਂ ਤੋਂ ਕੰਮ ਸ਼ੁਰੂ ਕੀਤਾ ਸੀ? ਝੂਠ ਨਾ ਬੋਲੀ।
ਇਹ ਬਈ ਜਦੋਂ ਮੇਰੇ ਘਰੇ ਕੁਝ ਹੁੰਦਾ ਨਹੀਂ ਸੀ, ਰਾਸ਼ਨ ਪਾਣੀ ਕੁਝ ਵੀ ਨਹੀਂ ਹੁੰਦਾ ਸੀਗਾ, ਮੈਨੂੰ ਕਿਸੇ ਮੁੰਡੇ ਨੇ ਕਿਹਾ ਵੀ ਤੂੰ ਇਹ ਕੰਮ ਕਰ ਲੈ ਗਾਂਜੇ ਵਾਲਾ, ਮਸਲ ਕੇ ਵੇਚ ਦਿਆ ਕਰ ਵੀ ਇਹ 'ਚ ਫੁੱਲ ਕਮਾਈ ਹੈਗੀ।
ਹਾਂ। ਹੂੰ। ਹਾਂ, ਠੀਕ ਹੈ।
ਮੈਂ ਕਿਹਾ ਚੱਲ ਕੋਈ ਨਹੀਂ ਦੇਖਦੇ ਹਾਂ। ਇੱਕ ਦਿਨ ਜਿਵੇਂ ਸਾਨੂੰ 1000 ਫਾਇਦਾ, 2000, 3000, ਵੱਧਦਾ ਵੱਧਦਾ ਕੰਮ ਸਾਨੂੰ ਫਾਇਦਾ ਹੋ ਹੀ ਗਿਆ। ਉਹ
ਉਹਦੇ ਤੋਂ ਫਿਰ ਤੁਹਾਨੂੰ ਅੱਧ ਦਿੰਦਾ ਸੀਗਾ ਉਹ?
ਨਹੀਂ, ਅੱਧ ਨਹੀਂ ਦਿੰਦਾ ਸੀਗਾ ਜੀ, ਸਾਡਾ ਸਾਂਝ ਸੀ, ਹਿੱਸਾ ਸੀ, ਸਾਂਝ ਸੀ ਸਾਡੀ।
ਹੂੰ।
ਹਾਂਜੀ।
ਨਹੀਂ, ਤੁਹਾਨੂੰ ਕਿੰਨੇ ਦਿੰਦਾ ਸੀ? 2000 ਰੁਪਏ ਜਾਂ 3000 ਰੁਪਇਆ ਕਮਾਉਂਦਾ ਸੀਗਾ ਉਹ?
ਜੇ ਉਹ 2000 ਕਮਾਉਂਦਾ ਸੀ, ਮੈਨੂੰ ਤਾਂ 500 ਹੀ ਦਿੰਦਾ ਸੀ।
500 ਦਿੰਦਾ ਸੀ।
ਫਿਰ ਮੈਂ ਆਪਦਾ ਕੰਮ ਸ਼ੁਰੂ ਕਰ ਲਿਆ ਜਦੋਂ ਮੈਨੂੰ ਐ ਲੱਗਾ ਵੀ ਮੈਨੂੰ ਫਾਇਦਾ ਨਹੀਂ।
ਫਾਇਦਾ ਨਹੀਂ, ਤੈਨੂੰ ਬਚਦਾ ਨਹੀਂ ਕੁਛ।
ਹਾਂ ਬਈ।
ਠੀਕ ਹੈ। ਤੇ ਉਹਦੀ ਕਮਾਈ ਕਿੰਨੀ ਸੀਗੀ? ਤੈਨੂੰ 500 ਦਿੰਦਾ ਸੀ ਤੇ ਆਪ ਉਹ ਕਮਾਉਂਦਾ ਸੀ ਮਹੀਨੇ ਦਾ 60,000 ਰੁਪਇਆ।
ਜਿਵੇਂ ਹੁਣ ਮੈਂ ਕਮਾਉਣੀ ਆ ਬਈ, ਐਂ ਕਮਾਉਂਦਾ ਉਹ ਵੀ।
ਐਂ ਕਮਾਉਂਦਾ ਸੀ।
ਹਾਂ ਬਈ।
ਤੈਨੂੰ ਵੀ ਲਾਲਚ ਹੋ ਗਿਆ ਵੀ ਇਹ ਬੰਦਾ ਆਪ ਤਾਂ ਇੰਨੀ ਕਮਾਈ ਕਰਦਾ ਤੇ ਮਤਲਬ ਮੈਨੂੰ ਕੁਝ ਬਚਦਾ ਨਹੀਂ।
ਹਾਂ ਬਈ।
ਹੌਲੀ ਹੌਲੀ ਫਿਰ ਤੂੰ ਆਪਦਾ ਕੰਮ ਅਲੱਗ ਤੋਰ ਲਿਆ।
ਹਾਂਜੀ।
ਤੇ ਉਹ ਬੰਦੇ ਨੂੰ ਕਿੰਨਾ ਚਿਰ ਹੋ ਗਿਆ ਸੀ ਕੰਮ ਕਰਦੇ ਨੂੰ?
ਉਹਨੂੰ 15 ਸਾਲ ਹੋ ਗਏ।
ਤੇ 15 ਸਾਲ, ਫਿਰ ਤੁਸੀਂ 15 ਸਾਲਾਂ ਤੋਂ ਕਿੰਨਾ ਟਾਈਮ, ਮਤਲਬ ਉਦੋਂ ਕਿੰਨੇ ਟਾਈਮ ਬਾਅਦ ਤੁਸੀਂ ਉਹਨਾਂ ਨੂੰ ਹਟ ਗਏ ਸੀ ਕੰਮ ਕਰਨ ਨੂੰ?
ਮੈਂ ਤਾਂ ਉਹਨਾਂ ਨਾਲ ਤਾਂ ਮੈਂ 5 ਕੁ ਸਾਲ ਹੀ ਕੰਮ ਕੀਤਾ ਹੈ।
ਫਿਰ ਤੁਸੀਂ ਫੜੇ ਗਏ ਨਾ?
ਹਾਂਜੀ।
ਆਹ ਲਓ ਜੀ ਦੋਸਤੋ, ਆਹ ਬੱਚੇ ਦੀ ਗੱਲ ਸਹੀ ਹੋ ਗਈ। ਇਹ ਕਹਿੰਦੀ ਉਹਨੇ 5 ਸਾਲ ਕੰਮ ਕੀਤਾ, ਉਹਨੂੰ 15 ਸਾਲ ਹੋ ਗਏ ਚਿੱਟਾ ਚਿੱਟਾ ਵੇਚਦੇ ਨੂੰ, 10 ਸਾਲ ਦਾ ਫਿਰ ਸਹੀ ਆਪ ਹੋ ਗਏ ਨਾ। 10 ਸਾਲ ਤੂੰ ਮੰਨਿਆ ਸੀ, ਤੂੰ ਆਪ ਹੀ ਆਖਿਆ ਵੀ ਮੈਨੂੰ ਸਾਲ ਹੋਇਆ ਜੀ।
ਹਾਂ ਬਈ।
10 ਸਾਲ ਤੂੰ ਆਪ ਮੰਨ ਗਈ ਨਾ ਤੂੰ, ਅਸੀਂ ਪੈਰੋਂ ਕੱਢ ਲਿਆ।
ਹਾਂ ਬਈ ਹਾਂ।
ਤੇ ਫਿਰ ਬਾਈ ਹੁਣ ਤੂੰ ਜਵਾਕ ਨੂੰ ਸੂਰਵਾਰ ਕਹੀ ਜਾਂਦੀ ਸੀ, ਹੁਣ ਤੂੰ ਇਹ ਦੱਸ ਦੇ ਵੀ ਜਵਾਕ ਨੂੰ ਤੇਰੇ ਨਾਲ ਕੰਮ ਕਰਦੇ ਨੂੰ 5 ਸਾਲ ਹੋ ਗਏ?
ਹਾਂ ਬਈ ਹੋ ਗਏ।
ਹੁਣ ਤੂੰ ਇਹਨੇ ਜੋ ਤੇਰੇ ਨਾਲ ਕੰਮ ਕਰਵਾਇਆ, ਠੀਕ ਹੈ, ਹੁਣ ਤੂੰ ਇਹਦੀ 5 ਸਾਲ ਇਹਨੂੰ ਮੋੜੇਂਗੀ? 5 ਸਾਲ ਜਿਹੜੇ ਇਹਦੇ ਖਰਾਬ ਹੋਏ ਆ, ਮੋੜ ਦੇਂਗੀ?
ਮੋੜ ਤਾਂ ਨਹੀਂ ਸਕਦੀ ਬਈ, ਮੈਂ ਇੰਨਾ ਕਰ ਸਕਦੀ ਹਾਂ ਵੀ ਮੈਂ ਇਹਨੂੰ ਸਮਝਾਉਂਗੀ ਵੀ ਇਹਨਾਂ ਕੰਮਾਂ 'ਚ ਕੁਛ ਨਹੀਂ ਵੀ ਮੈਂ ਵੀ ਗੱਲ।
ਬਾਈ ਤੂੰ ਵੀ ਇਹ ਕੰਮ ਛੱਡ ਦੇ, ਇਹਨਾਂ ਕੰਮਾਂ 'ਚ ਡੱਕਾ ਨਹੀਂ। ਤੂੰ ਆਪਦਾ ਕੋਈ ਚੰਗੇ ਕੰਮ, ਕੱਪੜੇ ਲੀੜੇ ਸਿਉਂ, ਕਿਸੇ ਪਾਸੇ ਲੱਗ, ਜਵਾਕਾਂ ਦੀ ਜ਼ਿੰਦਗੀ ਨਾ ਖਰਾਬ ਕਰ।
ਹਾਂ ਬਈ ਮੈਂ। ਠੀਕ ਹੈ ਬਈ। ਠੀਕ ਹੈ ਬਈ।
ਹਾਂ, ਠੀਕ ਹੈ।
ਅੱਗੇ ਤੋਂ ਨਹੀਂ ਕਰਦੇ ਬਈ ਮੈਂ ਇਹਨੂੰ ਵੀ ਕਹਿਣੀ ਆ ਵੀ।
ਹੁਣ ਤੂੰ ਐ ਵੀ ਜੇ ਤੇਰਾ ਨਾਂ ਬਦਨਾਮ ਹੈ, ਤੇਰੇ ਬੱਚਿਆਂ ਨੂੰ ਪਤਾ ਤੇਰੇ ਬਾਰੇ ਵੀ ਤੂੰ ਇਹ ਕੰਮ ਕਰਦੀ ਹੈ?
ਹਾਂ।
ਪਤਾ ਨਾ
ਨਾ ਬਈ, ਉਹਨਾਂ ਨੇ ਤਾਂ ਖਾਣ ਨੂੰ ਮੰਗਣਾ ਹੀ ਹੈਗਾ।
ਬੇਟੇ? ਪਤਾ ਨਹੀਂ? ਨਹੀਂ, ਇਹਦੇ ਬੱਚਿਆਂ ਨੂੰ ਪਤਾ ਨਾ?
ਉਦੋਂ
ਪਤਾ ਨਾ? ਤੇਰੇ ਬੱਚਿਆਂ ਨੂੰ ਪਤਾ ਹੈ? ਪਤਾ ਹੈ ਨਾ?
ਇਹ ਹੁਣ ਬੱਚਿਆਂ ਨੂੰ ਪਤਾ ਹੀ ਹੁੰਦਾ ਜੀ ਮੇਰੀ ਮਾਂ ਕਿੱਥੋਂ ਲਿਆਉਂਦੀ ਆ ਕੁਛ।
ਫਿਰ ਬਾਈ ਕੀ ਤੇਰੀ ਕੀ ਛਵੀ ਉਹਨਾਂ, ਤੇਰੀ ਕੀ ਇੱਜ਼ਤ ਰਹੇਗੀ ਜਦੋਂ ਉਹਨਾਂ ਨੂੰ ਇਹੀ ਪਤਾ ਲੱਗਿਆ ਵੀ ਮੇਰੀ ਮਾਂ ਚਿੱਟਾ ਵੇਚਦੀ ਹੈ, ਮੇਰੀ ਮਾਂ?
ਬਈ ਸਾਡੀਆਂ ਗਰੀਬਾਂ ਦੀਆਂ ਇੱਜ਼ਤਾਂ ਉੱਜ਼ਤਾਂ ਕਿਹੜੀਆਂ ਹੁੰਦੀਆਂ ਨੇ।
ਬਾਈ ਗਰੀਬ ਕਾਹਦੀ ਹੈ ਤੂੰ? 20 ਲੱਖ ਦੀ ਕੋਠੀ ਹੈ, ਜ਼ਮੀਨ ਲੈ ਲਈ।
ਮੇਰੀ ਗੱਲ ਸੁਣੋ ਬਈ, ਇਹ ਇਨਸਾਨ ਇਨਸਾਨ ਅੱਕ ਕੇ ਇਹੋ ਜਿਹੇ ਕੰਮ ਕਰਦਾ ਜੀ।
ਬਾਈ ਫਿਰ ਗਰੀਬ ਤਾਂ ਨਹੀਂ, ਤੂੰ ਗਰੀਬ ਨਹੀਂ ਨਾ ਕਹਿ ਸਕਦੀ ਤੂੰ। ਵੀਰੇ, ਹੋਰ ਕੰਮ ਕਰ ਲੈ ਕੋਈ, ਹੋਰ ਕੰਮ ਕਰ ਲੈ ਤੂੰ, ਕੋਈ ਖੇਤੀਬਾੜੀ ਕਰ ਲੈ ਤੂੰ।
ਜੇ ਕਿਸੇ ਦੇ ਕੋਈ ਕੁਛ ਲੈ।
ਆ ਗਰੀਬਣੀਆਂ ਝੋਨਾ ਲਾਉਂਦੀਆਂ ਫਿਰਦੀਆਂ, ਗਰੀਬਾਂ ਜਿਹੜੀਆਂ ਮਜ਼ਹਬੀ ਸਿੱਖਾਂ ਦੀਆਂ ਭੈਣਾਂ ਸਾਡੀਆਂ।
ਸਾਡੀ ਤਾਂ ਉਹ 'ਚ ਵੀ ਨਹੀਂ ਕੋਈ ਇੱਜ਼ਤ ਜੀ, ਕੋਈ ਜੱਟ, ਕੋਈ ਭਾਈ ਆ ਕੇ।
ਨਹੀਂ ਬਾਈ ਨਾ, ਅਸੀਂ ਜ਼ਿਮੀਂਦਾਰ ਭਾਈਚਾਰਾ, ਅਸੀਂ ਅੱਜ ਤੱਕ ਕਿਸੇ ਨੂੰ ਚੰਗਾ ਮਾੜਾ ਨਹੀਂ ਕਿਹਾ। ਸਾਡੇ ਝੋਨਾ ਵੀ ਲੱਗ ਜਾਂਦੀਆਂ ਭੈਣਾਂ।
ਅਸੀਂ ਤਾਂ ਜੇ ਕਿਸੇ ਦੇ ਖੇਤ 'ਚ ਪੱਠੇ ਲੈਣ ਵੜ ਜਾਂਗੇ, ਸਾਨੂੰ ਤਾਂ ਗਾਲ ਤੋਂ ਬਿਨਾਂ ਨਹੀਂ ਬੋਲਦਾ ਜੀ ਅਗਲਾ।
ਨਹੀਂ ਬਾਈ ਨਹੀਂ, ਸਾਰੇ ਇੱਕੋ ਜਿਹੇ ਨਹੀਂ, ਸਾਰੇ ਇੱਕੋ ਜਿਹੇ ਨਹੀਂ।
ਸਾਡੀ ਕੋਈ
ਇਹ ਨਾ ਤੁਸੀਂ ਕਹੋ ਸਾਰੇ ਇੱਕੋ ਜਿਹੇ ਨਹੀਂ।
ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਭਾਈ।
ਚਲੋ ਫਿਰ ਤੁਸੀਂ ਇਹ ਦੱਸੋ ਵੀ ਜੇ ਚਲੋ ਉਹਦਾ ਮੰਨ ਲਿਆ ਵੀ ਜੇ ਪੱਠੇ ਲੈਣ ਜਾਂਦੀਆਂ ਤਾਂ ਉਹਨਾਂ ਨੂੰ ਗਲਤ ਬੋਲਦੇ ਆ। ਪੰਜੇ ਉਂਗਲਾਂ ਦੇ ਇੱਕੋ, ਪੰਜੇ ਤਾਂ ਨਹੀਂ ਲੋਕ, ਪੰਜੇ ਉਂਗਲਾਂ ਇੱਕੋ ਤਾਂ ਨਹੀਂ।
ਹਾਂਜੀ, ਇਹ ਮੰਨਦੀ ਆ ਜੀ ਮੈਂ।
ਤੇ ਜੇ ਤੁਸੀਂ ਨਸ਼ਾ ਵੇਚੋਗੇ ਤਾਂ ਪੰਜੇ ਉਂਗਲਾਂ ਤੁਹਾਨੂੰ ਬੋਲਣਗੀਆਂ, ਮੰਨਦੇ?
ਹਾਂਜੀ। ਹਾਂਜੀ।
ਹੁਣ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਵੀ ਤੁਸੀਂ ਬਹੁਤ ਵੱਡਾ ਕਸੂਰਵਾਰ ਕੀਤਾ ਹੈ।
ਹਾਂ ਬਾਈ ਜੀ, ਮੈਂ ਗਲਤੀ ਮੰਨਦੀ ਹਾਂ।
ਅਸੀਂ ਤੁਹਾਡੀ ਵੀਡੀਓ ਵਾਇਰਲ ਵੀ ਕਰ ਸਕਦੇ ਹਾਂ, ਅਸੀਂ ਲਾਈਵ ਵੀ ਹੋ ਸਕਦੇ ਹਾਂ ਅਸੀਂ।
ਵੀਰੇ, ਵੀਡੀਓ ਡਿਲੀਟ ਕਰ ਦੋ, ਮੈਂ ਗਲਤੀ ਮੰਨਦੀ ਹਾਂ ਵੀਰੇ।
ਹਾਂ, ਕਰ ਦਾਂਗੇ। ਹਾਂ,
ਤੇ ਮਾਫੀ ਚਾਹੁੰਦੀ ਆਂਗੀ ਵੀ ਮੈਂ ਹੋਰ ਨੂੰ ਵੀ ਸਭ ਨੂੰ ਕਹਿੰਦੀ ਹਾਂ, ਭੈਣਾਂ ਨੂੰ ਵੀ ਮਿਹਨਤ ਕਰਕੇ ਖਾਓ, ਵੀ ਇਹੋ ਜਿਹੇ ਨਸ਼ੀਲੇ ਪਦਾਰਥ ਵੇਚਣ ਨਾਲ ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਨਾ ਲਾਓ। ਤੇ ਨਾਲੇ ਇਹ ਗਲਤ ਹੈ ਜੀ ਛੋਟੇ ਛੋਟੇ ਬੱਚਿਆਂ ਨੂੰ ਨਸ਼ਿਆਂ ਤੇ, ਜਦੋਂ ਹੁਣ ਅਸੀਂ ਇਹ ਮਲਦਾ ਗਾ, ਵੇਚਦਾ ਗਾ ਮੇਰੇ ਨਾਲ, ਤਾਂ ਕੱਲ ਨੂੰ ਪੀਊ ਖਾਊਗਾ ਵੀ ਇਹ।
ਹੁਣ ਤੁਸੀਂ ਮੰਨ ਗਏ ਨਾ ਗੱਲ?
ਹਾਂਜੀ ਹਾਂਜੀ।
ਇਹ ਬਾਈ ਖਦਾਨ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਇੱਧਰ ਬਠਿੰਡੇ ਏਰੀਏ ਦੇ ਵਿੱਚ ਤੇ ਸੁੱਖਾ ਮਲ ਕੇ ਔਰਤ ਜਿਹੜੀ ਵੇਚਦੀ ਸੀਗੀ, ਅਸੀਂ ਫੜ ਲਈ। ਇਹਨੇ ਆਪਦਾ ਕਸੂਰ ਮੰਨਿਆ ਵੀ ਬਾਈ ਮੈਂ ਗਾਹਾਂ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੀ। ਤੇ ਇਹ ਜੋ ਬੱਚੇ ਤੋਂ ਇਹ 5 ਸਾਲਾਂ ਤੋਂ ਇਹ ਕੰਮ ਕਰਵਾ ਰਹੀ ਸੀ। ਕਿਤੇ ਵੀ ਤੁਹਾਨੂੰ ਇਹੋ ਜਿਹੇ ਲੋਕ ਦਿਸਦੇ ਆ, ਉਹਨਾਂ ਦੀ ਵੀਡੀਓ ਬਣਾਓ, ਪੰਜਾਬ ਪੁਲਿਸ ਪ੍ਰਸ਼ਾਸਨ ਕੋਲੇ ਜਾਓ, ਉਹਨਾਂ ਨੂੰ ਫੜਾਓ ਤੇ ਆਪਾਂ ਪੰਜਾਬ 'ਚ ਜਿਹੜਾ ਗੰਦ ਪਿਆ ਉਹ ਗੰਦ ਨੂੰ ਆਪਾਂ ਸਾਫ਼ ਕਰ ਸਕੀਏ। ਕਿਉਂਕਿ ਭਗਵੰਤ ਮਾਨ ਇਕੱਲਾ ਵੀ ਕੁਝ ਨਹੀਂ ਕਰ ਸਕਦਾ, ਚਾਹੇ ਕੋਈ ਵੀ ਸਰਕਾਰ ਹੈ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਲੱਖਾ ਸਿਧਾਣਾ, ਕੋਈ ਵੀ ਚਾਹੇ, ਉਹਦੇ 'ਚ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਕਿਉਂਕਿ ਇਹੋ ਜਿਹੇ ਲੋਕਾਂ ਨੂੰ ਫੜਨ ਵਾਸਤੇ ਸਾਨੂੰ ਵੀ ਇੱਕ ਹੋਣਾ ਚਾਹੀਦਾ ਹੈ, ਇੱਕ ਹੋਣਾ ਪੈਣਾ ਹੈ। ਪੰਜਾਬ ਨੂੰ ਬਚਾਉਣ ਲਈ, ਨਸ਼ਿਆਂ ਨੂੰ ਖਤਮ ਕਰਨ ਲਈ, ਜਵਾਨੀਆਂ ਨੂੰ ਬਚਾਉਣ ਲਈ ਬਾਈ ਆਪਾਂ ਨੂੰ ਸੰਘਰਸ਼ ਲੜਨੇ ਪੈਣੇ ਹੈ। ਜੇ ਆਪਾਂ ਲੜਾਂਗੇ ਤਾਂ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਜਿਹੜੀਆਂ ਇਹ ਨੌਜਵਾਨ ਪੀੜ੍ਹੀਆਂ, ਬੱਚੇ ਜਨਮ ਲੈ ਰਹੇ ਆ, ਮੈਨੂੰ ਲੱਗਦਾ ਨਹੀਂ ਵੀ ਇਹ ਸਿਰੇ ਚੜ੍ਹਨਗੇ। ਇਹ ਸਟੋਰੀ ਸੀ ਇਹ ਕੁੜੀ ਦੀ, ਸੁੱਖੀ ਦੀ। ਸੁੱਖੀ ਠੀਕ ਆ ਬਾਈ? ਸੁੱਖੀ ਦੀ ਸਟੋਰੀ ਸੀ ਬਾਈ ਇਹ, ਇਹਨੇ ਲਿਖੀ ਸੀ, ਅਸੀਂ ਇਹਨੂੰ ਥੋੜ੍ਹਾ ਜਿਹਾ ਮੋਡੀਫਾਈ ਕੀਤਾ।
ਚੱਲ।
ਸੁੱਖੀ ਬਾਈ, ਕਿਵੇਂ ਆਈ ਸਟੋਰੀ ਤੁਹਾਡੇ ਦਿਮਾਗ 'ਚ?
ਕਈ ਲੋਕ ਕਹਿੰਦੇ ਆ ਵੀਰ ਜੀ, ਆਪਣਾ ਹੁਣ ਇੰਨੀ ਮੇਰੀ ਤਨਖਾਹ ਨਹੀਂ ਹੈਗੀ ਜਾਂ ਮੇਰਾ ਕੋਈ ਇੰਨਾ ਵੱਡਾ ਬਿਜ਼ਨਸ ਨਹੀਂ, ਬਸ ਠੀਕ ਠਾਕ ਆਈ ਚਲਾਈ ਚੱਲੀ ਜਾਂਦੀ ਹੈ ਵੀਰ ਜੀ। ਮੈਨੂੰ ਬਥੇਰੇ ਕਹਿੰਦੇ ਨੇ ਵੀ ਤੂੰ ਆਹ ਕੰਮ ਕਰ ਲਾ, ਜਿਵੇਂ ਗਾਂਜੇ ਵਾਲਾ, ਸੁੱਖੇ ਵਾਲਾ, ਕੋਈ ਹੋਰ ਵਾਧੂ ਸਲਾਹ ਦਿੰਦੇ ਆ ਜੀ, ਪਰ ਮੈਂ ਉਹ ਕੰਮ ਕਰਨਾ ਜੀ। ਫਿਰ ਮੇਰੇ ਮਾਇੰਡ 'ਚ ਇਹ ਸਟੋਰੀ ਆਈ, ਮੈਂ ਕਿਹਾ ਵੀ ਇਹ ਤੇ ਬਣਾਉਂਦੇ ਆ।
ਇਹ ਸੁੱਖੀ ਦੀ ਸਟੋਰੀ ਹੈ ਬਾਈ।
ਹਾਂਜੀ।
ਇਹ ਬਾਈ ਜਿਨ੍ਹਾਂ ਨੇ ਸਾਨੂੰ ਗਾਲਾਂ ਕੱਢਣੀਆਂ, ਸਾਡੀ ਵੀਡੀਓ ਨਾ ਦੇਖੋ। ਸਾਨੂੰ ਪਹਿਲੀ ਗੱਲ ਤੁਹਾਡੀ ਗਾਲ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਸਾਨੂੰ ਕਤੀੜਾਂ ਦਾ, ਲੀਰਾਂ ਦਾ, ਖਾਲੀ ਜਿਹੜੇ ਚਵਲ ਬੰਦੇ ਆ ਫੇਕ ਆਈਡੀਆਂ ਵਾਲੇ, ਸਾਨੂੰ ਪਤਾ ਹੀ ਹੈ। ਰਾਮਪੁਰੇ ਸਾਈਡ ਦੇ ਨੂੰ ਅਸੀਂ ਠੋਕ ਕੇ ਕਹਿ ਰਹੇ ਹੈਗੇ, ਇੱਕ ਦੋ ਬੰਦੇ ਆਰਟਿਸਟ ਸਾਡੇ, ਇਹਨਾਂ ਨਾਲ ਸਾਡੀ ਨਹੀਂ ਬਣਦੀ, ਠੀਕ ਹੈ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਉਹ ਬੰਦੇ ਜਾਣ ਬੁੱਝ ਕੇ ਸਾਨੂੰ ਮਤਲਬ ਟਾਰਗੇਟ ਕਰ ਰਹੇ ਹੈ। ਉਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਬਾਈ ਆਪਦਾ ਕੰਮ ਕਰੋ, ਅਸੀਂ ਆਪਦਾ ਕੰਮ ਕਰ ਰਹੇ ਹਾਂ, ਤੁਸੀਂ ਆਪਦਾ ਕੰਮ ਕਰੋ।
ਵੈਸੇ ਵੀ ਸਾਨੂੰ ਹਰ ਵੀਡੀਓ ਦੇ ਵਿੱਚ ਬੋਲਣ ਦੀ ਜ਼ਰੂਰਤ ਨਹੀਂ ਜੀ, ਸਾਨੂੰ ਪਤਾ ਲੱਗਦਾ ਵੀ ਕੌਣ ਕਮੈਂਟ ਕਰਦਾ ਸਾਨੂੰ।
ਹਾਂ, ਅਸੀਂ ਬਾਈ ਆਈਡੀਆਂ ਕਢਵਾ ਲਈਆਂ ਉਹ, ਅਸੀਂ ਆਈਡੀਆਂ ਕਢਵਾ ਲਈਆਂ, ਉਹ ਆਈਡੀਆਂ ਖੁਸ਼ੀ ਨੇ ਕੱਢੀਆਂ।
ਹਾਂਜੀ।
ਖੁਸ਼ੀ ਇੱਧਰ ਆਇਆ ਪੁੱਤ।
ਜਿਹੜਾ ਕੋਈ ਸਰ ਮੇਰੇ ਇਨਸਾਨ ਹੁੰਦਾ ਸਮਝ ਜਾਂਦਾ, ਜਿਹੜਾ ਹੋਇਆ ਪਸ਼ੂ ਉਹਦੇ ਨਾਲ ਕੀ ਟੱਕਰਾਂ ਮਾਰ।
ਜਿਹੜਾ ਹੋਇਆ ਕਤੀੜ ਬਾਈ, ਆਪਾਂ ਕਤੀੜ ਬੰਦੇ ਨੂੰ ਸਮਝਾ ਵੀ ਨਹੀਂ ਸਕਦੇ।
ਹਾਂਜੀ।
ਬੇਟੇ ਆਈਡੀਆਂ ਬਾਰੇ ਜ਼ਰੂਰ ਜਾਣਨਾ ਆਪਾਂ ਕਿ ਇਹ ਬੰਦੇ ਨੂੰ ਬਹੁਤ, ਬੱਚੇ ਨੂੰ ਬਹੁਤ ਨੌਲੇਜ ਹੈ, ਆਈਡੀਆਂ ਕੱਢ ਲੈਂਦਾ ਵੀ ਕੌਣ ਫੇਕ ਤੋਂ ਕਰਦਾ। ਕਿਵੇਂ ਫੜੇ ਗਏ ਆ ਬੰਦੇ ਪੁੱਤ ਉਹ?
ਉਹ ਜੀ ਜਦੋਂ ਆਪਾਂ ਕਿਸੇ ਵੀ ਕੋਈ ਵੀ ਆਪਣੀ ਆਈਡੀ 'ਤੇ ਕਮੈਂਟ ਕਰਦਾ ਗਾ ਵੀਡੀਓ 'ਤੇ, ਜਦੋਂ ਆਪਾਂ ਉਹਨਾਂ ਦੀ ਆਈਡੀ 'ਤੇ ਟੈਪ ਕਰਦੇ ਹੈਗੇ, ਆਪਾਂ ਨੂੰ ਉੱਥੋਂ ਦੀ ਸਾਰੀ ਇਨਫੋਰਮੇਸ਼ਨ ਪਤਾ ਲੱਗ ਜਾਂਦੀ ਹੈ ਵੀ ਕਿਹੜੇ ਫੋਨ ਨੰਬਰ ਤੋਂ ਇਹ ਬਣੀਆਂ ਹੈਗੀਆਂ, ਵੀ ਕਿਹਨੇ ਬਣਾਈਆਂ ਜਾਂ ਕਿਹੜੇ ਏਰੀਏ ਤੋਂ ਬਣੀਆਂ ਅਤੇ ਕਿਹੜੀ ਕਿਹੜੀ ਵੀਡੀਓ 'ਤੇ ਕਿੰਨੇ ਕਿੰਨੇ ਕਮੈਂਟ ਕੀਤੇ ਹੋਏ ਉਹਨਾਂ ਨੇ।
ਦੇਖੋ ਬਾਈ, ਅਸੀਂ ਇਹ ਤੋਂ ਪਹਿਲਾਂ ਕਿੰਨੀਆਂ ਕੁੜੀਆਂ ਸਾਡੇ ਨਾਲ ਕੰਮ ਕਰਕੇ ਗਈਆਂ, ਉਦੋਂ ਕਦੇ ਵੀ ਕਿਸੇ ਬੰਦੇ ਨੇ ਸਾਡੀ ਆਈਡੀ ਤੇ ਕਮੈਂਟ ਨਹੀਂ ਕੀਤਾ ਗਲਤ।
ਇਹ ਸੁੱਖੀ ਸਾਡੇ ਨਾਲ ਜਦੋਂ ਦੀ ਕੰਮ ਕਰਨ ਲੱਗੀ, ਲੋਕਾਂ ਨੂੰ ਪਤਾ ਨਹੀਂ ਕੀ ਮਿਰਚਾਂ ਲੱਗੀਆਂ ਪਈਆਂ, ਉਦੋਂ ਦੇ ਕਮੈਂਟ ਕਰਨ ਲੱਗ ਗਏ। ਸਾਨੂੰ ਬੰਦੇ ਹੀ ਪਤਾ ਵੀ ਬੰਦੇ ਕੌਣ ਹੈ। ਠੀਕ ਹੈ, ਅਸੀਂ ਅੱਜ ਵੀ ਕਹਿੰਦੇ ਹਾਂ, ਸੱਚੇ ਪਾਤਸ਼ਾਹ ਕਰਕੇ ਕਹਿੰਦੇ ਹਾਂ ਵੀ ਸਾਡਾ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲੀ ਜਾਂਦਾ ਭਰਾ।
ਮੈਂ ਵੀ ਹੋਰਾਂ ਕੁੜੀਆਂ ਵਾਂਗੂ ਆਮ ਆ ਜੀ, ਮੈਂ ਕੋਈ ਵੱਡੀ ਇੰਨੀ ਮਾਡਲ ਨਹੀਂ ਹੈਗੀ ਜਿਹੜਾ
ਹਾਂ, ਠੀਕ ਹੈ, ਸਾਡੇ ਪਰਿਵਾਰਕ ਰਿਲੇਸ਼ਨ ਅਸੀਂ ਹਰੇਕ ਵੀਡੀਓ 'ਚ ਕਹਿੰਦੇ ਹਾਂ ਬਾਈ, ਜਿਹਨੇ ਸਾਨੂੰ ਗਾਲਾਂ ਕੱਢਣੀਆਂ ਜਾਂ ਇਹ ਕੁੜੀ ਨੂੰ ਕੋਈ ਗਾਲ ਕੱਢੂਗਾ ਤਾਂ ਉਹ ਸਮਝ ਲਓ ਮੇਰੇ ਨਾਲ ਮੱਥਾ ਲਾ ਲੇ ਸਿੱਧਾ, ਪ੍ਰਾਹੁਣੇ ਨੂੰ ਟੱਕਰ ਲਓ, ਕਿਉਂਕਿ ਸਾਡੀ ਕੁੜੀ ਹੈ, ਸਾਡੀ ਭੈਣ ਹੈ, ਸਾਡੀ ਇਹ ਇੱਜ਼ਤ ਹੈ। ਜਿਹਨੇ ਕੋਈ ਜੈਲਸੀ ਹੈ ਉਹ ਸਿੱਧੀ ਘਰੇ ਆ ਕੇ ਕੱਢ ਲਓ, ਘਰੇ ਆ ਕੇ ਮੱਥਾ ਲਾ ਲਓ ਯਾਰ। ਬਕਵਾਸ ਕਰਨ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਨਾ ਦੇਖੋ, ਪੂਰੀ ਦੇਖੋਗੇ ਤੁਹਾਨੂੰ ਪਤਾ ਲੱਗ ਜੂ ਵੀਡੀਓ 'ਚ ਮੈਸੇਜ ਕੀ ਦਿੱਤਾ ਗਿਆ ਹੈ। ਠੀਕ ਹੈ, ਇਹ ਉਹਨਾਂ ਲੀਰਾਂ ਵਾਸਤੇ ਆ ਜਿਹੜੇ ਫੇਕ ਆਈਡੀ ਤੋਂ ਸਾਨੂੰ ਕਮੈਂਟ ਕਰਦੇ ਆ। ਗਾਣਾ ਵੀ ਆਇਆ ਸੀ।
ਵੀਡੀਓ ਪੂਰੀ ਦੇਖਦੇ ਨਹੀਂ, ਪ੍ਰਚਾਰ ਸ਼ੁਰੂ ਕਰ ਦਿੰਦੇ ਆ ਜੀ।
ਹਾਂ ਹਾਂ, ਸਾਡੇ ਵੀਡੀਓ ਤੋਂ ਫੇਸਬੁੱਕ ਵਿਦਵਾਨ ਪੜ੍ਹੇ ਲਿਖੇ ਜ਼ਿਆਦੇ ਜਿਹੜੇ ਸੂਝਵਾਨ ਬਣਦੇ ਆ ਉਹ ਦੂਰ ਰਹਿਣ। ਠੀਕ ਹੈ, ਇੱਕ ਮੈਸੇਜ ਗਾਣਾ ਆਇਆ ਸੀ, ਕਹਿੰਦਾ ਫੇਕ ਆਈਡੀ ਤੋਂ ਕਰਦੇ ਮੈਸੇਜ ਨਿਰੇ ਹੀ ਗੰਦ ਕੁੜੇ। ਉਹ ਗੰਦਾਂ ਨੂੰ ਬੇਨਤੀ ਹੈ ਵੀ ਸਾਡੀ ਵੀਡੀਓ ਤੋਂ ਦੂਰ ਰਹੋ, ਅਸੀਂ ਲੀਰਾਂ ਤੋਂ ਲੈਣਾ ਕੀ ਹੈ, ਸਾਡਾ ਉਹਨਾਂ ਨਾਲ ਕੋਈ ਮੇਲ ਨਹੀਂ। ਤੇ ਉਹ ਠੀਕ ਹੈ ਖੁਸ਼ੀ ਬਈ, ਸੁੱਖੀ ਬਈ ਕਹਿੰਦੇ ਇੱਕ ਨਾ ਸਿੱਧੂ ਦਾ ਗਾਣਾ ਆਇਆ ਸੀ, ਕਹਿੰਦਾ ਕਈ ਬੰਦੇ ਸਾਨੂੰ ਸਾਡਾ ਨਾਂ ਲੈ ਕੇ ਰੋਟੀ ਪਕਾ ਰਹੇ ਆ ਆਪਦੀ, ਉਹਨਾਂ ਦੀ ਰੋਟੀ ਚੱਲ ਰਹੀ ਹੈ ਸਾਡੇ ਨਾਂ ਤੋਂ, ਰੋਟੀ ਤੁਸੀਂ ਐਂ ਨਹੀਂ ਚਲਾ ਸਕਦੇ ਬਾਈ।
ਹਾਂਜੀ।
ਠੀਕ ਹੈ, ਬਕਵਾਸ ਕਰਕੇ ਫੇਕ ਆਈਡੀਆਂ ਤੋਂ ਜਾਂ ਤਾਂ ਤੁਸੀਂ ਆਪਦੀ ਫੋਟੋ ਲਾ ਕੇ ਆਪਦੀ ਆਈਡੀ ਤੇ ਸਾਨੂੰ ਕਮੈਂਟ ਕਰੋ, ਫਿਰ ਅਸੀਂ ਤੁਹਾਨੂੰ ਦੱਸ ਦਿਆਂਗੇ। ਇੱਕ ਸ਼ੇਰ ਕੱਢਦਾ ਸੀ, ਉਹਨੇ ਸਾਨੂੰ ਕਮੈਂਟ ਕੀਤਾ ਸੀਗਾ।
ਵੀਰਾਂ ਨੂੰ ਵੀ ਕਹਿੰਦੇ ਆ, ਭੈਣਾਂ ਨੂੰ ਵੀ ਕਹਿੰਦੇ ਆ ਆਪਾਂ, ਜੇ ਤੁਹਾਨੂੰ ਕੁਝ ਵੀ ਗਲਤ ਦਿਸਦਾ ਸਾਡੀ ਵੀਡੀਓ ਦੇ ਵਿੱਚ ਤੁਸੀਂ ਆ ਕੇ ਮਿਲ ਸਕਦੇ ਹੋ।
ਜੈਲਸੀ ਕਰਦੇ ਆ ਬਾਈ, ਜੈਲਸੀ ਹੈ ਸ਼ਰੇਆਮ।
ਹਾਂਜੀ। ਤੁਸੀਂ ਬੂਟਾ ਸਰ ਨੂੰ ਆ ਕੇ ਮਿਲ ਸਕਦੇ ਹੋ, ਇਹਨਾਂ ਦਾ ਪਤਾ ਸਭ ਨੂੰ ਪਤਾ ਜਿਹੜੇ ਫੇਕ ਆਈਡੀਆਂ ਤੋਂ।
ਹਾਂ, ਸਾਨੂੰ ਸਾਰਾ ਪਤਾ ਲੱਗ ਗਿਆ ਬਾਈ, ਅਸੀਂ ਸਾਰਾ ਪਤਾ ਕਰ ਲਿਆ। ਅਸੀਂ ਉਹਨਾਂ ਲੀਰਾਂ ਵਾਂਗੂ ਨਹੀਂ ਵੀ ਅਸੀਂ ਚੁੱਪ ਕਰਕੇ ਬਹਿ ਜਾਂਗੇ, ਅਸੀਂ ਹਰੇਕ ਚੀਜ਼ ਦੀ ਪੜਤਾਲ ਕਰਦੇ ਹਾਂ। ਸਾਡੇ ਕੋਲ ਕੰਪਿਊਟਰ ਹੈ, ਲੈਪਟਾਪ ਹੈ, ਅਸੀਂ ਪਤਾ ਲੱਗਦਾ ਵੀ ਇਹ ਆਈਡੀ ਕਿੱਥੋਂ ਹੈ, ਕਿਹੜੇ ਏਰੀਏ ਦੀ ਹੈ ਤੇ ਕਿੰਨੇ ਕਿਲੋਮੀਟਰ ਦੀ ਰੇਂਜ ਹੈ। ਸੋ ਬਾਈ ਧੰਨਵਾਦ ਬਹੁਤ ਬਹੁਤ ਵੀਰਾਂ ਦਾ, ਜਿਹੜੀ ਵੀਡੀਓ ਨੂੰ ਪਸੰਦ ਕਰਦੇ ਆ ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਨਹੀਂ ਕਰਦੇ ਧੰਨਵਾਦ ਅਸੀਂ ਉਹਨਾਂ ਦਾ ਵੀ ਕਰਦੇ, ਧੰਨਵਾਦ ਜੀ।
ਉਹਨਾਂ ਦਾ ਵੀ ਧੰਨਵਾਦ।